ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੇ ਸ਼ਹੀਦ ਦੀ ਜਿਸ ਦੀ ਜ਼ਿੰਦਗੀ ਦੀ ਕਹਾਣੀ ਕਤਲ-ਏ-ਆਮ ਤੋਂ ਲੈ ਕੇ ਇਨਸਾਫ ਤੱਕ ਦੀ ਕਹਾਣੀ ਹੈ। ਜੀ ਹਾਂ, ਸ਼ਹੀਦ ਉਧਮ ਸਿੰਘ। ਜਦੋਂ ਵੀਹਵੀਂ ਸਦੀ ਦੀ ਸ਼ੁਰੂਆਤ ਹੋਈ, ਭਾਰਤ ਅੰਗਰੇਜ਼ੀ ਰਾਜ ਦੇ ਹੇਠ ਕਹਿਰ ਦੇ ਦੌਰ ਵਿੱਚੋਂ ਲੰਘ ਰਿਹਾ ਸੀ। ਇਸ ਜ਼ੁਲਮ ਦੇ ਖਿਲਾਫ ਅਨੇਕ ਸੂਰਮੇ ਜਨਮੇ। ਉਹਨਾਂ ਵਿੱਚੋਂ ਇੱਕ ਸੀ ਉਧਮ ਸਿੰਘ, ਜਿਸ ਨੇ ਇਤਿਹਾਸ ਦੀ ਧਾਰ ਹੀ ਬਦਲ ਕੇ ਰੱਖ ਦਿੱਤੀ। ਉਧਮ ਸਿੰਘ ਦਾ ਜਨਮ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਨੂੰ ਪੰਜਾਬ ਦੇ ਸੁਨਾਮ ਸ਼ਹਿਰ ਵਿੱਚ ਹੋਇਆ। ਉਸ ਦੇ ਪਿਤਾ ਤਹਿਸੀਲ ਦੇ ਦਰੋਗਾ ਸਨ, ਪਰ ਛੋਟੀ ਉਮਰ ਦੇ ਵਿੱਚ ਹੀ ਮਾਤਾ ਅਤੇ ਪਿਤਾ ਦੋਹਾਂ ਦੀ ਮੌਤ ਹੋ ਗਈ ਤੇ ਉਧਮ ਸਿੰਘ ਦੀ ਜ਼ਿੰਦਗੀ ਨੇ ਅਨਾਥ ਆਸ਼ਰਮ ਦਾ ਰੁਖ ਕਰ ਲਿਆ। ਉਸ ਨੂੰ ਉਸ ਦੇ ਭਰਾ ਸਹਿਤ ਅੰਮ੍ਰਿਤਸਰ ਦੇ ਸੈਂਟਰਲ ਖਾਲਸਾ ਅਨਾਥ ਆਸ਼ਰਮ ਵਿੱਚ ਰੱਖਿਆ ਗਿਆ। ਇੱਥੇ ਹੀ ਉਸਨੇ ਸਿੱਖਿਆ ਪ੍ਰਾਪਤ ਕੀਤੀ, ਸਿੱਖ ਰੀਤੀ ਰਿਵਾਜ ਸਿੱਖੇ ਅਤੇ ਆਪਣਾ ਨਾਮ ਉਧਮ ਸਿੰਘ ਰੱਖਿਆ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ, ਵਿਸਾਖੀ ਦਾ ਦਿਨ, ਹਜ਼ਾਰਾਂ ਭਾਰਤੀ ਅੰਮ੍ਰਿਤਸਰ ਦੇ ਜਲਿਆਂਵਾਲੇ ਬਾਗ ਵਿੱਚ ਇਕੱਠੇ ਹੋਏ। ਇਹ ਕੋਈ ਧਾਰਮਿਕ ਮੇਲਾ ਨਹੀਂ ਸੀ। ਲੋਕ ਅੰਗਰੇਜ਼ੀ ਰਾਜ ਦੇ ਖਿਲਾਫ ਆਵਾਜ਼ ਉਠਾਉਣ ਅਤੇ ਆਪਣੀ ਆਜ਼ਾਦੀ ਦੀ ਗੱਲ ਕਰਨ ਲਈ ਇਕੱਠੇ ਹੋਏ ਸਨ। ਉਸ ਮੀਟਿੰਗ ਵਿੱਚ ਸ਼ਾਮਲ ਹੋਏ ਲੋਕਾਂ ਕੋਲ ਕੋਈ ਹਥਿਆਰ ਨਹੀਂ ਸਨ, ਸਿਰਫ ਆਵਾਜ਼ ਸੀ। ਪਰ ਜ਼ਾਲਮ ਸਰਕਾਰ ਨੇ ਇਸ ਆਵਾਜ਼ ਨੂੰ ਵੀ ਖਤਰਾ ਸਮਝਿਆ। ਜਨਰਲ ਡਾਇਰ ਜਲਿਆਂਵਾਲੇ ਬਾਗ ਵਿਖੇ ਆਪਣੇ ਸਿਪਾਹੀਆਂ ਦੇ ਨਾਲ ਆਇਆ। ਬਿਨਾਂ ਕਿਸੇ ਚੇਤਾਵਨੀ ਤੇ ਨਿਹੱਥੇ ਲੋਕਾਂ ਤੇ ਲਗਾਤਾਰ ਗੋਲੀ ਚਲਾਈ ਗਈ। ਬਾਹਰ ਨਿਕਲਣ ਦਾ ਕੋਈ ਰਸਤਾ ਨਹੀਂ ਸੀ। ਲੋਹੇ ਦੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਸਨ। ਲੋਕਾਂ ਨੇ ਕੰਧਾਂ ਚੜ੍ਹਨ ਦੀ ਕੋਸ਼ਿਸ਼ ਕੀਤੀ, ਪਰ ਵਰ੍ਹਦੀ ਗੋਲੀ ਨੇ ਰੋਕ ਲਿਆ। ਸਰਕਾਰੀ ਅੰਕੜਿਆਂ ਅਨੁਸਾਰ ਤਿੰਨ ਸੌ ਉਨਾਸੀ ਲੋਕ ਮਾਰੇ ਗਏ, ਪਰ ਅਸਲ ਗਿਣਤੀ ਦੋ ਹਜ਼ਾਰ ਦੇ ਕਰੀਬ ਸੀ। ਸੈਂਕੜੇ ਘਾਇਲ ਹੋ ਗਏ। ਬੱਚੇ, ਔਰਤਾਂ, ਬਜ਼ੁਰਗ ਕੋਈ ਵੀ ਨਹੀਂ ਬਖਸ਼ਿਆ ਗਿਆ। ਜਦੋਂ ਜਲਿਆਂਵਾਲੇ ਬਾਗ ਵਿੱਚ ਹਜ਼ਾਰਾਂ ਲੋਕ ਸ਼ਹੀਦ ਹੋਏ, ਉਧਮ ਸਿੰਘ ਵੀ ਉੱਥੇ ਮੌਜੂਦ ਸੀ। ਉਧਮ ਸਿੰਘ ਨੇ ਲਾਸ਼ਾਂ ਨੂੰ ਚੁੱਕਦਿਆਂ, ਜ਼ਖਮੀਆਂ ਦੀ ਮਦਦ ਕਰਦਿਆਂ ਆਪਣੇ ਅੱਖੀਂ ਜ਼ੁਲਮ ਦੇ ਡਰਾਉਣੇ ਦ੍ਰਿਸ਼ ਦੇਖੇ ਤੇ ਉਸ ਰਾਤ ਉਸਨੇ ਇੱਕ ਫੈਸਲਾ ਕਰ ਲਿਆ ਕਿ ਜਲਿਆਂਵਾਲੇ ਬਾਗ ਦਾ ਇਨਸਾਫ ਲੈਣਾ ਹੈ। ਉਸਨੇ ਦੱਸਿਆ ਕਿ ਲੜਾਈ ਸਿਰਫ ਹਥਿਆਰਾਂ ਨਾਲ ਨਹੀਂ, ਸੋਚ ਨਾਲ ਲੜੀ ਜਾਂਦੀ ਹੈ। ਉਸਨੇ ਭਾਰਤ ਅਤੇ ਵਿਦੇਸ਼ ਵਿੱਚ ਕਈ ਕੰਮ ਕੀਤੇ। ਮਜ਼ਦੂਰ ਬਣਿਆ, ਮਸ਼ੀਨਾਂ ਚਲਾਈਆਂ, ਪਰ ਮਨ ਉਸਦਾ ਹਰ ਵੇਲੇ ਇਨਸਾਫ ਦੀ ਲੜਾਈ ਵਿੱਚ ਰਮਿਆ ਰਹਿੰਦਾ। ਉਧਮ ਸਿੰਘ ਨੇ ਰੂਸ, ਜਰਮਨੀ, ਅਫਰੀਕਾ ਅਤੇ ਅਮਰੀਕਾ ਦਾ ਦੌਰਾ ਕੀਤਾ। ਉਸ ਨੇ ਉੱਥੇ ਇਨਕਲਾਬੀ ਲੇਖਕਾਂ ਨਾਲ ਸੰਪਰਕ ਕੀਤਾ ਅਤੇ ਗਦਰ ਪਾਰਟੀ ਦੇ ਰਾਹੀਂ ਇਨਕਲਾਬੀ ਗਤੀਵਿਧੀਆਂ ਦਾ ਹਿੱਸਾ ਬਣਿਆ। ਉੱਨੀ ਸੌ ਚੌਂਤੀ ਵਿੱਚ ਉਧਮ ਸਿੰਘ ਇੰਗਲੈਂਡ ਗਿਆ, ਜਿੱਥੇ ਉਸਨੇ ਆਪਣਾ ਨਾਮ ਰਾਮ ਮੁਹੰਮਦ ਸਿੰਘ ਆਜ਼ਾਦ ਰੱਖਿਆ, ਜੋ ਹਿੰਦੂ, ਮੁਸਲਮਾਨ ਤੇ ਸਿੱਖ ਏਕਤਾ ਦੀ ਨਿਸ਼ਾਨੀ ਸੀ। ਉਸਨੇ ਸਾਲਾਂ ਤੱਕ ਮਾਈਕਲ ਓਡਵਾਇਰ ਦੀ ਗਤੀਵਿਧੀਆਂ ਤੇ ਨਜ਼ਰ ਰੱਖੀ, ਕਿਉਂਕਿ ਜਲਿਆਂਵਾਲੀ ਬਾਗ ਦੀ ਵੱਡੀ ਸਾਜ਼ਿਸ਼ ਸੀ ਮਾਈਕਲ ਓਡਵਾਇਰ ਦੀ, ਜੋ ਉਸ ਸਮੇਂ ਪੰਜਾਬ ਦਾ ਲੈਫਟੀਨੈਂਟ ਗਵਰਨਰ ਸੀ। ਉਸਨੇ ਨਾ ਸਿਰਫ ਇਸ ਹਮਲੇ ਦੀ ਪੂਰੀ ਯੋਜਨਾ ਬਣਾਈ, ਸਗੋਂ ਬਾਅਦ ਵਿੱਚ ਇਸ ਨੂੰ ਜਾਇਜ਼ ਵੀ ਠਹਿਰਾਇਆ। ਤੇਰਾਂ ਮਾਰਚ ਉੱਨੀ ਸੌ ਚਾਲੀ ਲੰਡਨ ਦੀ ਕੈਕਸਟਨ ਹਾਲ ਵਿੱਚ ਭਾਸ਼ਣ ਦਿੰਦੇ ਹੋਏ ਉਸਨੇ ਕਿਹਾ, ਜੇ ਇਹ ਗੋਲੀ ਨਾ ਚਲਾਈ ਜਾਂਦੀ ਤਾਂ ਭਾਰਤ ਵਿੱਚ ਬਗਾਵਤ ਫੈਲ ਜਾਂਦੀ। ਊਧਮ ਸਿੰਘ ਨੇ ਇਹ ਸਭ ਆਪਣੀ ਅੱਖੀਂ ਵੇਖਿਆ ਸੀ। ਓਡਵਾਇਰ ਦੇ ਬਿਆਨਾਂ ਨੇ ਉਸਦੇ ਮਨ ਨੂੰ ਹੋਰ ਉਬਾਲ ਦਿੱਤਾ। ਉਸਨੇ ਵਾਅਦਾ ਕੀਤਾ ਸੀ, ਇਸ ਖੂਨ ਦਾ ਹਿਸਾਬ ਹੋਣਾ ਚਾਹੀਦਾ ਹੈ, ਤੇ ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਲੰਡਨ ਦੀ ਕੈਕਸਟਨ ਹਾਲ 'ਚ ਊਧਮ ਸਿੰਘ ਨੇ ਮਾਈਕਲ ਓਡਵਾਇਰ ਨੂੰ ਗੋਲੀ ਮਾਰ ਕੇ ਜਲਿਆਂਵਾਲਾ ਬਾਗ ਦੇ ਕਤਲਾਂ ਦਾ ਇਨਸਾਫ ਲੈ ਲਿਆ। ਉਸਨੇ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ ਅਤੇ ਕਿਹਾ, ਇਹ ਕਤਲ ਨਹੀਂ, ਇਨਸਾਫ ਸੀ। ਉਸਦੇ ਮੁਕੱਦਮੇ ਦੇ ਦੌਰਾਨ ਊਧਮ ਸਿੰਘ ਨੇ ਅੰਗਰੇਜ਼ੀ ਵਿੱਚ ਕਿਹਾ, I did what I had to do, it was not murder, it was retribution. ਯਾਨੀ ਮੈਂ ਆਪਣਾ ਕੰਮ ਕੀਤਾ, ਇਹ ਕਤਲ ਨਹੀਂ ਸੀ, ਇਹ ਬਦਲਾ ਸੀ। ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਸ਼ਹੀਦ ਊਧਮ ਸਿੰਘ ਨੂੰ ਫਾਂਸੀ ਦੇ ਦਿੱਤੀ ਗਈ। ਉਸ ਦੀ ਮੌਤ ਕੇਵਲ ਇੱਕ ਕੁਰਬਾਨੀ ਨਹੀਂ, ਇੱਕ ਸੰਘਰਸ਼ ਦੀ ਚਿੰਗਾਰੀ ਸੀ। ਉੱਨੀ ਸੌ ਚੁਹੱਤਰ ਵਿੱਚ ਉਸ ਦੀ ਭਸਮ, ਚਿਤਾ ਦੀ ਭਸਮ ਭਾਰਤ ਲਿਆਂਦੀ ਗਈ ਤੇ ਸੁਨਾਮ, ਰੋਪੜ ਅਤੇ ਕਾਨਪੁਰ ਵਿੱਚ ਸਥਾਪਿਤ ਕੀਤੀ ਗਈ। ਸ਼ਹੀਦ ਊਧਮ ਸਿੰਘ ਨੇ ਦੱਸਿਆ ਕਿ ਆਜ਼ਾਦੀ ਸਿਰਫ ਨਾਅਰਿਆਂ ਨਾਲ ਨਹੀਂ ਮਿਲਦੀ, ਇਹ ਤਾਂ ਲਹੂ ਦੀ ਕਾਲੀ ਸਿਆਹੀ ਨਾਲ ਲਿਖੀ ਜਾਂਦੀ ਹੈ। ਅਸੀਂ ਅਜਿਹੇ ਮਹਾਨ ਸ਼ਹੀਦ ਨੂੰ ਪ੍ਰਣਾਮ ਕਰਦੇ ਹਾਂ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸ਼ਹੀਦ ਊਧਮ ਸਿੰਘ ਦੇ ਜੀਵਨ ਤੋਂ ਦੇਸ਼ ਪਿੱਛੇ ਮਰ ਮਿਟਣ ਦਾ ਜਜ਼ਬਾ ਪੈਦਾ ਕਰਨ। ਸ਼ਹੀਦ ਊਧਮ ਸਿੰਘ ਨਾ ਸਿਰਫ ਇਨਸਾਫ ਦੀ ਕਤਾਰ ਦੀ ਅਖੀਰਲੀ ਲਕੀਰ ਸੀ, ਬਲਕਿ ਯੁਗਾਂ ਯੁਗਾਂ ਤੱਕ ਇੱਕ ਪ੍ਰੇਰਣਾ ਦਾ ਸਰੋਤ ਹੈ। ਉਹ ਇਸ ਦੁਨੀਆ ਤੋਂ ਚਲੇ ਗਏ, ਪਰ ਉਹਨਾਂ ਦੇ ਵਿਚਾਰ ਅੱਜ ਵੀ ਜਿਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।